ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਨਸ਼ਾ ਮੁਕਤੀ ਯਾਤਰਾ ਅੱਜ ਪਿੰਡਾਂ ਵਿੱਚੋਂ ਦੀ ਹੁੰਦੀ ਹੋਈ ਜ਼ਿਲ੍ਹਾ ਮਾਲੇਰਕੋਟਲਾ ਦੇ ਪਿੰਡ ਤੱਖਰ ਕਲਾਂ 'ਚ ਪਹੁੰਚੀ, ਜਿੱਥੇ ਸੰਬੋਧਨ ਕਰਨ ਦੇ ਲਈ ਮਾਲੇਰਕੋਟਲਾ ਦੇ ਵਿਧਾਇਕ ਡਾਕਟਰ ਜਮੀਲ ਉਰ ਰਹਿਮਾਨ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਪਾਰਟੀ ਦਾ ਉਦੇਸ਼ ਹੈ ਨਸ਼ੇ ਦੇ ਤਸਕਰਾਂ ਖਿਲਾਫ ਸਖਤ ਕਾਰਵਾਈ ਕਰਨਾ, ਨਸ਼ਿਆਂ ਦੀ ਦਲਦਲ ਵਿੱਚ ਫਸ ਚੁੱਕੇ ਨੌਜਵਾਨਾਂ ਦਾ ਸਹੀ ਇਲਾਜ ਕਰਵਾ ਕੇ ਉਹਨਾਂ ਨੂੰ ਸਮਾਜ ਦੀ ਮੁੱਖ ਧਾਰਾ ਦੇ ਵਿੱਚ ਜੋੜਨ ਦੇ ਲਈ ਵੱਡੇ ਪੱਧਰ ਤੇ ਉਪਰਾਲੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਮਾਲੇਰਕੋਟਲਾ ਦੀ ਪਵਿੱਤਰ ਧਰਤੀ ਨਸ਼ੇ ਦੀ ਤਸਕਰੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਨਸ਼ਾ ਵੇਚਣ ਵਾਲੇ ਚਾਹੇ ਉਹ ਕਿਸੇ ਵੀ ਕਿੰਨੀ ਵੀ ਤਾਕਤ ਰੱਖਦੇ ਹੋਣ, ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਦਾ ਅੰਤ ਜੇਲ੍ਹਾਂ ਵਿੱਚ ਹੀ ਹੋਵੇਗਾ।
ਪੰਚਾਇਤ ਆਫੀਸਰ ਸ਼੍ਰੀ ਦਵਿੰਦਰ ਕੁਮਾਰ ਗੋਗੀ ਜੀ, ਪੰਚਾਇਤ ਸੈਕਟਰੀ ਬਸ਼ੀਰ ਮਾਮਾ ਜੀ, ਪਿੰਡ ਦੇ ਸਰਪੰਚ ਸਾਹਿਬ, ਬਹੁਤ ਕੁਆਲਿਟੀ ਦੀਆਂ ਵਧੀਆ ਦਵਾਈਆਂ ਲੈ ਕੇ ਆਏ ਆ। ਨਸ਼ਾ ਛੁਡਾਊ ਕੇਂਦਰ ਖੋਲ੍ਹਿਆ ਤੀਹ ਬਿਸਤਰਿਆਂ ਦਾ, ਵਧੀਆ ਕਾਬਲ ਡਾਕਟਰ ਲੈ ਕੇ ਆਏ ਆ। ਖਾਣ ਪੀਣ ਦਾ ਪ੍ਰਬੰਧ ਵੀ ਪੰਜਾਬ ਸਰਕਾਰ ਵੱਲੋਂ ਕੀਤਾ ਹੈ। ਤੁਹਾਡਾ ਕੋਈ ਪੈਸਾ ਖਰਚ ਨਹੀਂ ਹੋਣਾ, ਸਾਰਾ ਖਰਚਾ ਪੰਜਾਬ ਗਵਰਨਮੈਂਟ ਕਰੇਗੀ, ਪੰਜਾਬ ਸਰਕਾਰ ਕਰੇਗੀ, ਅਸੀਂ ਕਰਾਂਗੇ। ਔਰ ਸਾਡੀ ਇਹ ਤਮੰਨਾ ਵੀ ਹੈ ਔਰ ਕੋਸ਼ਿਸ਼ ਵੀ ਹੈ।
ਸਰਕਾਰ ਵੱਲੋਂ ਨਸ਼ਿਆਂ ਨੂੰ ਖਤਮ ਕਰਨ ਲਈ ਯੁੱਧ ਨਸ਼ਿਆਂ ਵਿਰੁੱਧ ਨਾਮ ਦੇ ਮੁਹਿੰਮ ਜਿਹੜੀ ਇੱਕ ਉਹਦਾ ਆਗਾਜ਼ ਕੀਤਾ ਹੋਇਆ, ਜਿਸ ਦੇ ਤਹਿਤ ਪੰਜਾਬ ਸਰਕਾਰ ਦਾ ਇਹ ਤਹੱਈਆ ਵਚਨ ਹੈ ਕਿ ਆਪਾਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਬਿਲਕੁਲ ਖਤਮ ਕਰਨਾ ਹੈ। ਤੇ ਉਸ ਲੜੀ ਦੇ ਵਿੱਚ ਚੱਲਦਿਆਂ ਹੋਇਆਂ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਐਮਐਲਏ ਸਾਹਿਬ ਵੱਲੋਂ, ਪੰਜਾਬ ਪੁਲਿਸ ਵੱਲੋਂ ਅਤੇ ਹੋਰ ਸੰਸਥਾਵਾਂ ਵੱਲੋਂ ਸੈਮੀਨਾਰ ਕੀਤੇ ਜਾਂਦੇ ਨੇ, ਜਿਸ ਦੀ ਲੜੀ ਦੇ ਵਿੱਚ ਅੱਜ ਅਸੀਂ ਤੁਹਾਡੇ ਪਿੰਡ ਵੀ ਆਏ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਿਹੜਾ ਨਸ਼ੇ ਨੂੰ ਕੰਜ਼ਿਊਮ ਕਰਦੇ ਨੇ, ਪੀਂਦੇ ਨੇ, ਜਿਹਨਾਂ ਨੂੰ ਤੁਸੀਂ ਪੰਜਾਬੀ ਵਿੱਚ ਨਸ਼ੇੜੀ ਕਹਿ ਦਿੰਦੇ ਹੋ, ਤੇ ਉਹ ਬੰਦੇ ਨੂੰ ਆਦਤ ਹੈ ਜਿਹੜੀ, ਚਾਹੇ ਮਾੜੀ ਸੰਗਤ ਕਰਕੇ ਪਈ, ਚਾਹੇ ਲਾਲਚ ਦੇ ਵਿੱਚ ਆ ਕੇ, ਜਾਂ ਐਵੇਂ ਸ਼ੌਂਕ ਸ਼ੌਂਕ ਵਿੱਚ ਵੀ ਵਾਲੀ ਗੱਲ ਹੈ, ਤੇ ਉਹ ਜਿਹੜੇ ਉਹ ਤੋਂ ਆਪਾਂ ਢਿੱਡਾਂ ਦਾ ਕਰੀਏ, ਅਜਿਹੇ ਵਿਅਕਤੀ ਜਿਹੜੇ ਨੌਜਵਾਨ ਨੇ, ਜਿਹਨਾਂ ਨੂੰ ਨਸ਼ਿਆਂ ਦੀ ਆਦੀ ਹੋਵੇ।
ਜੇ ਤੁਹਾਡੇ ਪਿੰਡ 'ਚ ਕੋਈ ਨਸ਼ੇ ਦਾ ਤਸਕਰ ਹੈ, ਭਾਵੇਂ ਉਹ ਪਿੰਡ ਦਾ ਹੈ ਜਾਂ ਬਾਹਰੋਂ ਆ ਕੇ ਨਸ਼ਾ ਵੇਚਦਾ ਹੈ, ਉਹਦੀ ਜਾਣਕਾਰੀ ਮੁਕਾਮੀ ਪੁਲਿਸ ਨੂੰ ਦਿਓ, ਲੋਕਲ ਪੁਲਿਸ ਨੂੰ ਦਿਓ। ਔਰ ਜਿਹੜੇ ਮੁੰਡੇ ਨਸ਼ੇ ਦਾ ਸ਼ਿਕਾਰ ਹੋਏ ਹੋਏ ਨੇ, ਉਹਨਾਂ ਨੂੰ ਮਲੇਰਕੋਟਲੇ ਨਸ਼ਾ ਛੁਡਾਊ ਕੇਂਦਰ ਜਿਹੜਾ ਖੁੱਲਿਆ ਤੀਹ ਬੈੱਡਾਂ ਦਾ, ਉੱਥੇ ਦਾਖਲ ਕਰਾਓ। ਉੱਥੇ ਉਹਨਾਂ ਦੇ ਇਲਾਜ ਲਈ ਵਧੀਆ ਕੁਆਲਿਟੀ ਦੀਆਂ ਦਵਾਈਆਂ ਔਰ ਉਹਨਾਂ ਲਈ ਖਾਣ ਪੀਣ ਦਾ ਸਾਰਾ ਪ੍ਰਬੰਧ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੀ ਸਰਕਾਰ ਵੱਲੋਂ ਕੀਤਾ ਗਿਆ ਹੈ। ਔਰ ਉਹਨਾਂ ਦੀ ਕਾਉਂਸਲਿੰਗ ਵਾਸਤੇ ਵੀ ਅਸੀਂ ਮਨੋਵਿਗਿਆਨਿਕ ਡਾਕਟਰ ਰੱਖੇ ਹੋਏ ਨੇ ਔਰ ਉਹਨਾਂ ਦੀ ਰੀਹੈਬਿਲਿਟੇਸ਼ਨ ਵਾਸਤੇ ਅਸੀਂ ਉੱਥੇ ਬੈਡਮਿੰਟਨ ਦਾ ਕੋਰਟ ਬਣਾ ਕੇ ਅਸੀਂ ਬੈਡਮਿੰਟਨ ਰੈਕਟ ਤੇ ਸ਼ਟਲ ਵਗੈਰਾ ਰੱਖੀਆਂ ਹਨ, ਤਾਂ ਕਿ ਉਹਨਾਂ ਨਸ਼ੇ ਦੇ ਆਦੀ ਅਸੀਂ ਆਪਣੇ ਨੌਜਵਾਨਾਂ ਦਾ ਇਲਾਜ ਵੀ ਕਰ ਸਕੀਏ ਔਰ ਉਹਨਾਂ ਦੇ ਦਿਮਾਗਾਂ ਵਿੱਚੋਂ ਅਸੀਂ ਨਸ਼ਿਆਂ ਦੇ ਨੁਕਸਾਨ ਬਿਠਾ ਕੇ ਉਹਨਾਂ ਨੂੰ ਪ੍ਰੇਰਿਤ ਕਰ ਸਕੀਏ ਵੀ ਨਸ਼ੇ ਛੱਡ ਦੇਣ ਔਰ ਉਹਨਾਂ ਨੂੰ ਖੇਡਾਂ ਵੱਲ ਲਾ ਸਕੀਏ, ਤਾਂ ਕਿ ਆਪਣੇ ਸਰੀਰਾਂ ਦੀ ਸੰਭਾਲ ਕਰਨ ਵਾਲੇ ਬਣ ਜਾਣ ਔਰ ਉਹਨਾਂ ਨੂੰ ਤੰਦਰੁਸਤ ਬਣਾ ਕੇ ਅਸੀਂ ਉਹਨਾਂ ਦੇ ਮਾਂ-ਬਾਪ ਦੇ ਹਵਾਲੇ ਕਰੀਏ, ਤਾਂ ਕਿ ਸਾਡੇ ਨਸ਼ੇ ਦੇ ਜਿਹੜੇ ਨਸ਼ੇ ਤੋਂ ਪ੍ਰਭਾਵਿਤ ਸਾਡੇ ਨੌਜਵਾਨ, ਉਹ ਵੀ ਸਮਾਜ ਦੇ ਵਿੱਚ ਇੱਕ ਵਧੀਆ ਇਨਸਾਨ ਦੀ ਤਰ੍ਹਾਂ ਵਿਚਰ ਸਕਣ ਔਰ ਆਪਣੇ ਪਰਿਵਾਰਾਂ ਵਿੱਚ ਵੀ ਉਹ ਇੱਕ ਅੱਛੇ ਇਨਸਾਨ ਦੀ ਤਰ੍ਹਾਂ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਸਕਣ।
ਬੀਤੇ ਦਿਨ ਐਮਐਲਏ ਸਾਹਿਬ, ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਕਿ ਤੁਹਾਡੇ ਇਲਾਕੇ ਦੇ ਵਿੱਚ ਜਿਹੜਾ ਨਸ਼ਾ ਖਤਮ ਹੋ ਰਿਹਾ, ਲੋਕ ਆਪ ਮੁਹਾਰੇ ਨਸ਼ਾ ਛੱਡ ਕੇ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਨੇ, ਉਸ ਬਾਰੇ ਤੁਸੀਂ ਕੀ ਕਹੋਗੇ?
ਬੁਨਿਆਦੀ ਤੌਰ ਤੇ ਇਨਸਾਨ ਜਿਹੜਾ ਹੈ, ਇਹ ਚੰਗਿਆਈ ਪਸੰਦ ਸਿੱਧ ਹੋਇਆ ਹੈ ਔਰ ਬੁਰਾਈ ਕਰਨ ਵਾਲੇ, ਬੁਰਾਈ ਫੈਲਾਉਣ ਵਾਲੇ ਜਾਂ ਨਸ਼ੇ ਫੈਲਾਉਣ ਵਾਲੇ ਚੰਦ ਲੋਕ ਹੁੰਦੇ ਨੇ ਔਰ ਜਦੋਂ ਉਹ ਛਾ ਜਾਂਦੇ ਨੇ ਤਾਂ ਉਦੋਂ ਲੋਕ ਥੋੜੇ ਜਿਹੇ ਡਰ ਔਰ ਘਬਰਾਹਟ ਦਾ ਮਹਿਸੂਸ ਕਰਦੇ ਨੇ, ਪਰ ਜਦੋਂ ਕੋਈ ਸੁਧਾਰ ਦੀ ਮੂਵਮੈਂਟ ਚਲਾਈ ਜਾਂਦੀ ਹੈ ਤਾਂ ਲੋਕਾਂ ਵੱਲੋਂ ਭਰਪੂਰ ਹੁੰਗਾਰਾ ਮਿਲਦਾ ਹੈ। ਇਸੇ ਤਰ੍ਹਾਂ ਨਸ਼ਿਆਂ ਦੇ ਵਿਰੁੱਧ ਜਿਹੜੀ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੈ, ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਔਰ ਸਾਡੇ ਪੰਚਾਇਤ ਵਿਭਾਗ ਦਾ ਮਹਿਕਮਾ ਪੂਰੀ ਤਰ੍ਹਾਂ, ਸਿਹਤ ਮਹਿਕਮਾ ਪੂਰੀ ਤਰ੍ਹਾਂ ਜੁਟੇ ਹੋਏ ਨੇ ਔਰ ਸਾਡੇ ਪੰਜਾਬ ਦੇ ਸਾਰੇ ਮੰਤਰੀ ਸਾਹਿਬਾਨ, ਸਾਰੇ ਐਮਐਲਏ ਸਾਹਿਬਾਨ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਇਸ ਮੂਵਮੈਂਟ ਨੂੰ ਬੜੇ ਜ਼ੋਰਦਾਰ ਢੰਗ ਨਾਲ ਚਲਾ ਰਹੇ ਨੇ ਔਰ ਇਸ ਨੂੰ ਸਮੁੱਚੇ ਪੰਜਾਬ ਦੇ ਅੰਦਰ ਭਰਪੂਰ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਹੈ। ਔਰ ਮੈਂ ਸਮਝਦਾ ਹਾਂ ਕਿ ਆਉਣ ਵਾਲੇ ਦਿਨਾਂ 'ਚ ਨਸ਼ਾ ਜਿਹੜਾ ਹੈ, ਇਹ ਪੰਜਾਬ ਦੇ ਵਿੱਚੋਂ ਪੂਰੇ ਤੌਰ ਤੇ ਖਤਮ ਹੋ ਜਾਏਗਾ।